ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਇੱਕ ਪਰਚਾ ਦਰਜ ਹੋਇਆ ਸੀ ਅ, ਥਾਣਾ ਮਕਬੂਲਪੁਰਾ ਅ, ਥਾਣਾ ਵੱਲਾ 'ਚ, F I A number ਤਿਹੱਤਰ ਉਨੱਤੀ ਚਾਰ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਸੈਂਤੀ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ B N S, P S Maqboolpura 'ਚ। ਇਹਦੇ 'ਚ ਹੋਇਆ ਸੀਗਾ ਕਿ ਮਿਸਟਰ ਕਪਿਲ ਕੁਮਾਰ ਨੇ, ਉਹ ਫੈਕਟਰੀ ਵਿੱਚ ਡਿਜ਼ਾਈਨ ਮੈਨੇਜਰ ਹੈਗੇ ਆ, ਉਹ ਆਪਣਾ ਉਹਨਾਂ ਨੇ ਆਪਣੀ ਵਾਈਫ ਨੂੰ ਫੋਨ ਕੀਤਾ, ਮੈਂ ਥੋੜੀ ਦੇਰ ਤੱਕ ਘਰ ਆ ਰਿਹਾ। ਤੇ ਜਦੋਂ ਉਹਨਾਂ ਨੇ ਆਪਣੀ ਅ, ਤੇ ਅ, ਜਦੋਂ ਫੈਕਟਰੀ ਤੋਂ ਨਿਕਲੇ ਤੇ ਉਹ ਕਾਫੀ ਦੇਰ ਤੱਕ ਘਰ ਨਹੀਂ ਪਹੁੰਚੇ, ਤੇ ਉਹਨਾਂ ਦੀ ਵਾਈਫ ਉਹਨਾਂ ਦਾ ਫੋਨ ਮਿਲਾਉਂਦੀ ਰਹੀ ਤੇ ਫੋਨ ਸਵਿਚ ਆਫ ਆਇਆ, ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਥਾਣੇ ਇਤਲਾਹ ਦਿੱਤੀ। ਤੇ ਜਦੋਂ ਥਾਣੇ ਇਤਲਾਹ ਦਿੱਤੀ, ਅ, ਵੱਲੇ ਥਾਣੇ, ਤੇ ਉਸ ਤੋਂ ਬਾਅਦ ਜਦੋਂ ਅ, ਉੱਥੇ ਇਤਲਾਹ ਮਿਲੀ, ਐਸਐਚਓ ਮੈਡਮ ਨੇ ਏਸੀਪੀ ਸਾਹਿਬ ਨੂੰ ਦੱਸਿਆ, ਡਾਕਟਰ ਸ਼ੀਤਲ ਜੀ ਨੂੰ, ਤੇ ਉਹਨਾਂ ਨੇ ਜਦੋਂ ਮੈਡਮ ਜਸਰੂਪ ਬਾਠ ਨੂੰ ਦੱਸਿਆ, ਏਡੀਸੀਪੀ ਥ੍ਰੀ ਮੈਡਮ ਨੂੰ, ਇਹਨਾਂ ਨੇ ਵੱਖ-ਵੱਖ ਟੀਮਸ ਬਣਾਈਆਂ ਤੇ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਐਕਟ ਔਨ ਕਰਦੇ ਤੇ ਟੀਮਸ ਬਣਾ ਕੇ ਤੇ ਅ, ਪਤਾ ਕਰਨਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਜਿਹੜੇ ਮਿਸਟਰ ਕਪਿਲ ਕਪਿਲ ਕੁਮਾਰ ਨੇ, ਉਹਨਾਂ ਨੂੰ ਕਿਡਨੈਪ ਕਰਕੇ ਕੁਝ ਲੋਕ ਉਹ ਤਰਨਤਾਰਨ ਸਾਈਡ ਤੇ ਲੈ ਗਏ। ਜਿਹੜੇ ਅਕਿਊਜ਼ਡ ਹੈਗੇ ਹੈ, ਉਹਨਾਂ ਦਾ ਨਾਮ ਹੈਗਾ ਰਜਿੰਦਰ ਸਿੰਘ ਅਲਾਇਸ ਬਾਬਾ, ਆਕਾਸ਼ ਤੇ ਨਿਤਿਨ ਸਨ of Lakhwinder Singh, Joban Gill son of Jagir Singh ਤੇ ਵਿਸ਼ਾਲ ਸਨ of Tarsem Singh. ਇਹ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜਿਹੜੇ ਅਹ, ਪੰਜ ਦੋਸ਼ੀ ਨੇ। ਤੇ ਜਿਹੜੇ ਆਪਣਾ ਰਜਿੰਦਰ ਸਿੰਘ ਅਲਾਇਸ ਬਾਬਾ, ਇਹਦੀ ਉਮਰ ਤਕਰੀਬਨ ਛੱਤੀ ਸਾਲ ਹੈ, ਬਾਕੀਆਂ ਦੀ ਉਮਰ ਤਕਰੀਬਨ ਉੱਨੀ ਵੀਹ ਇੱਕੀ ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਹੈ। ਤੇ ਜਿਹੜਾ ਮਿਸਟਰ ਕਪਿਲ ਕੁਮਾਰ ਨੇ, ਇਹ ਗੁਰਦਿਆਲ ਸਿੰਘ and Sons, Focal Point, Mehta Road, ਉੱਥੇ ਫੈਕਟਰੀ ਹੈਗੀ ਹੈ, ਉੱਥੇ ਕੰਮ ਕਰਦੇ ਸੀਗੇ। ਬੇਸਿਕਲੀ ਇਹਨਾਂ ਨੇ ਕੁਝ ਦੇਰ ਪਹਿਲਾਂ ਇਹਨੂੰ, ਬਾਬੇ ਨੂੰ, ਫੈਕਟਰੀ ਤੋਂ ਕਢਾਇਆ ਸੀ ਜਿਹੜਾ ਮਿਸਕੰਡਕਟ ਕਰਕੇ। ਤੇ ਉਸ ਤੋਂ ਬਾਅਦ ਜਦੋਂ ਬਾਬੇ ਨੇ ਗੱਲ ਕੀਤੀ ਆਕਾਸ਼ ਨਾਲ ਤੇ ਬਾਕੀ ਆਪਣੇ ਸਾਥੀਆਂ ਨਾਲ, ਉਹਨਾਂ ਨੇ ਕਿਹਾ ਇਹਦਾ ਬਦਲਾ ਲੈਂਦੇ ਆ। ਤੇ ਜਦੋਂ ਮਿਸਟਰ ਕਪਿਲ ਕੁਮਾਰ ਨਿਕਲੇ ਫੈਕਟਰੀ ਤੋਂ, ਫੈਕਟਰੀ ਤੋਂ ਜ਼ਿਆਦਾ ਦੂਰ ਨਹੀਂ, ਪੰਜ ਛੇ ਸੌ ਮੀਟਰ ਹੀ, ਇਹਨਾਂ ਨੂੰ ਆਪਣਾ ਆਕਾਸ਼ ਫੋਲੋ ਕਰ ਰਿਹਾ ਸੀ। ਆਕਾਸ਼ ਨੇ ਆਪ- ਇਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਥੋੜਾ ਅੱਗੇ ਜਾ ਕੇ ਅਸੀਂ ਘੇਰ ਲਾਂਗੇ ਕਾਰ ਤੇ ਕਿਡਨੈਪ ਕਰ ਲਾਂਗੇ। ਇਹ ਜਦੋਂ ਇਹਨਾਂ ਨੇ ਕਾਰ ਘੇਰੀ ਤੇ ਆਪਣਾ ਇਹ ਪੰਜ ਲੋਕਾਂ ਨੇ, ਉਹਨਾਂ ਨੇ ਕਪਿਲ ਕੁਮਾਰ ਦੀ ਕਾਰ ਦਾ ਸ਼ੀਸ਼ਾ ਤੋੜਿਆ। ਕਪਿਲ ਕੁਮਾਰ ਨੂੰ ਕਾਰ ਚੋਂ ਕੱਢ ਕੇ ਪਿਛਲੀ ਸੀਟ, ਡਰਾਈਵਿੰਗ ਸੀਟ ਤੋਂ ਪਿਛਲੀ ਸੀਟ ਤੇ ਬਿਠਾਇਆ। ਉਸ ਤੋਂ ਬਾਅਦ ਇਹਨੇ ਲੈ ਗਏ ਅ, ਤਰਨ ਤਾਰਨ ਵੱਲ ਤੇ ਜਦੋਂ ਤਰਨ ਤਾਰਨ ਨੂੰ ਵੱਲ ਲੈ ਕੇ ਜਾ ਰਹੇ ਸੀ ਮੇਨ ਹਾਈਵੇ ਤੋਂ, ਉੱਥੇ ਇੱਕ ਟੋਲ ਪਲਾਜ਼ਾ ਆਉਂਦਾ ਹੈ, ਉਸਮਾ ਟੋਲ ਪਲਾਜ਼ਾ। ਉੱਥੇ ਉਹਨਾਂ ਨੇ ਦੇਖਿਆ, ਜਿਹੜਾ ਰੂਟੀਨ ਚੈਕਿੰਗ ਲਈ ਅੱਜਕੱਲ ਤੁਸੀਂ ਦੇਖਦੇ ਹੋ ਕਿ ਅ, ਜਗ੍ਹਾ ਪਰ ਜਗ੍ਹਾ ਨਾਕੇ ਲੱਗੇ ਹੈ, ਉੱਥੋਂ ਇਹਨਾਂ ਨੂੰ ਥੋੜਾ ਡਰ ਪੈ ਗਿਆ। ਫਿਰ ਦੁਬਾਰਾ ਵਾਪਸ ਆਏ ਤਾਰਾਂ ਵਾਲੇ ਪੁਲ ਤੇ। ਉਸ ਤੋਂ ਬਾਅਦ ਦੂਸਰਾ ਰੂਟ ਫੜ ਕੇ ਪਿੰਡੋਂ ਪਿੰਡੀ ਗਏ ਅ, ਤਰਨ ਤਾਰਨ। ਉੱਥੇ ਡਾਲੇ ਕੇ ਪਿੰਡ ਹੈ, ਉੱਥੇ ਡਾਲੇ ਕੇ ਪਿੰਡ ਇੱਕ ਇਹਨਾਂ ਦੇ ਰਿਸ਼ਤੇਦਾਰ ਦਾ ਘਰ ਖਾਲੀ ਪਿਆ ਹੈਗਾ ਸੀ ਕਾਫੀ ਦੇਰ ਤੋਂ, ਉਹ ਇਹਨਾਂ ਨੂੰ ਪਤਾ ਸੀ ਬਾਬੇ ਉਹਨਾਂ ਨੂੰ। ਉੱਥੇ ਇਹਨਾਂ ਨੇ ਵਿਕਟਿਮ ਨੂੰ ਅ, ਘੰਟਾ ਡੇਢ ਘੰਟਾ ਰੱਖਿਆ। ਉਥੋਂ ਇਹਨਾਂ ਨੇ ਰੈਂਸਮ ਡਿਮਾਂਡ ਕੀਤੀ ਇੱਕ ਸੀਆਰ। ਜਿਹੜੇ ਵਿਕਟਿਮ ਹੈ ਮਿਸਟਰ ਕਪਿਲ ਅ, ਕੁਮਾਰ, ਉਹਨਾਂ ਨੇ ਜਦੋਂ ਮਨਾ ਕਰਤਾ, ਕਿਹਾ ਕਿ ਮੇਰੀ ਤਾਂ ਇੰਨੀ ਗੁੰਜਾਇਸ਼ ਹੀ ਨਹੀਂ, ਮੈਂ ਨੌਕਰੀ ਪੇਸ਼ਾ ਬੰਦਾ ਹੈਗਾ, ਮੈਨੂੰ ਤਾਂ ਸੈਲਰੀ ਮਿਲਦੀ ਹੈ, ਮੇਰੀ ਤਾਂ ਇੰਨੀ ਗੁੰਜਾਇਸ਼ ਹੀ ਹੈ ਨਹੀਂ ਕਿ ਮੈਂ ਤੁਹਾਨੂੰ ਕਰੋੜ ਰੁਪਇਆ ਦੇ ਸਕਾਂ। ਉਦੋਂ ਬਾਬਾ ਤੇ ਵਿਸ਼ਾਲ ਪਹਿਲਾਂ ਜਾ ਕੇ ਕਾਰ ਡਿਸਪੋਜ਼ ਆਫ ਕੀਤੀ ਇੱਕ ਅਬੈਂਡਨਡ ਜਗ੍ਹਾ ਤੇ, ਆਪਣਾ ਰੋਲੇ ਵਾਲਾ ਪੁਲ ਲਾਗੇ। ਉਸ ਤੋਂ ਬਾਅਦ ਲੈ ਗਏ, ਉਸ ਤੋਂ ਬਾਅਦ ਦੁਬਾਰਾ ਆਏ ਤੇ ਇਹ ਦੋ ਜਣੇ ਲੈ ਗਏ ਇਹਨੂੰ, ਆਪਣਾ ਕਪਿਲ ਕੁਮਾਰ ਨੂੰ, ਕੋਈ ਅਹ, ਮਤਲਬ ਕਿ ਸੁਨਸਾਨ ਥਾਂ ਤੇ। ਉਸ ਤੋਂ ਉਹਨਾਂ ਨੇ ਚੰਗਾ ਕੁੱਟਿਆ ਤੇ ਮੂੰਹ ਤੇ ਵੀ ਸੱਟਾਂ ਮਾਰੀਆਂ, ਸਿਰ ਤੇ ਵੀ ਸੱਟਾਂ ਮਾਰੀਆਂ। ਇਹਨਾਂ ਦੀ ਤਰਫ ਤੋਂ ਜਿਹੜਾ ਵਿਕਟਿਮ ਕਪਿਲ ਕੁਮਾਰ ਹੈ, ਹੀ ਵਾਸ ਡੈਡ। ਪਰ ਜਦੋਂ ਇਹ ਮਾਰ ਕੇ ਚਲੇ ਗਏ, ਉਸ ਤੋਂ ਬਾਅਦ ਇਹ ਦੋਨੋਂ ਜਣੇ ਦੁਬਾਰਾ ਉਸ ਕੋਠੀ 'ਚ ਗਏ ਤੇ ਇਹ ਪੰਜ ਜਣੇ ਉਸ ਕੋਠੀ ਵਿੱਚ ਦੁਬਾਰਾ ਇਕੱਠੇ ਹੋਏ ਤੇ ਉਸ ਤੋਂ ਬਾਅਦ ਇਹ ਅੰਮ੍ਰਿਤਸਰ ਏਰੀਆ 'ਚ ਆਏ, ਕੋਤਵਾਲੀ ਲਾਗੇ। ਉਸ ਤੋਂ ਬਾਅਦ ਇਹ, ਅ, ਕੋਤਵਾਲੀ ਲਾਗੇ ਇਹਨਾਂ ਨੇ ਹੋਟਲ ਲਿੱਤਾ, ਪੂਰੀ ਰਾਤ ਉੱਥੇ ਰਹੇ। ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਪ- ਆਪੋ ਆਪਣੇ ਘਰ ਚਲੇ ਗਏ। ਉਨੀ ਦੇਰ ਤੱਕ ਜਿਹੜੇ ਕਪਿਲ ਕੁਮਾਰ ਨੇ, ਉਹ ਲਾਗੇ ਹੀ ਇੱਕ ਲੋਕਲ ਹਸਪੀਟਲ ਸੀਗਾ, ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ, ਉਹਨਾਂ ਨੇ ਆਪਣਾ ਦੱਸਿਆ ਕਿ ਮੇਰੇ ਮੇਰਾ ਫੋਨ ਨੰਬਰ ਹੈਗਾ, ਮੇਰੇ ਵਾਈਫ ਦਾ ਹੈਗਾ। ਉਹਨਾਂ ਨੇ ਇਨਫੋਰਮ ਕੀਤਾ ਤੇ ਨਾਲ ਦੇ ਨਾਲ ਹੀ ਸਾਡੀ ਪੁਲਿਸ ਪਾਰਟੀ ਵੀ ਪਹੁੰਚੀ ਤੇ ਘਰ ਦੇ ਵੀ ਪਹੁੰਚੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਅਮਨਦੀਪ ਹਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ, where he's undergoing treatment right now. ਤੇ ਜਦੋਂ ਅਹ, ਸਾਨੂੰ ਸਾਰਾ ਕੁਝ ਪਤਾ ਚੱਲਿਆ, ਅਸੀਂ through the help of technical team and technology ਅਸੀਂ ਸਾਰਿਆਂ ਨੂੰ ਟਰੈਕ ਡਾਊਨ ਕੀਤਾ ਤੇ ਉਹਦੇ ਚ ਅਸੀਂ ਰਜਿੰਦਰ ਸਿੰਘ, ਆਕਾਸ਼ ਅ, ਤੇ ਨਿਤਿਨ, ਵਿਸ਼ਾਲ ਤੇ ਜੋਬਨ ਸ਼ੇਰਗਿੱਲ ਨੂੰ ਅਸੀਂ ਅਰੈਸਟ ਕੀਤਾ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਨਾਂ ਜਿਹੜੇ ਅਕਿਊਜ਼ਡ ਹੈਗੇ ਆ, ਇਹਨਾਂ ਨੇ ਮਿਸਟਰ ਕਪਿਲ ਕੁਮਾਰ ਦੇ ਹੱਥੋਂ ਉਹਨਾਂ ਦਾ ਗੋਲਡ ਦਾ ਕੜਾ ਵੀ ਅ, ਕੱਢ ਲਿਆ ਸੀਗਾ ਤੇ ਉਹ ਵੇਚ ਵੀ ਦਿੱਤਾ ਸੀ। ਅੱਸੀ ਪਚਾਸੀ ਹਜ਼ਾਰ ਇਹਨਾਂ ਨੂੰ ਉਹਦਾ ਪੈਸਾ ਵੀ ਮਿਲ ਗਿਆ ਸੀਗਾ, ਉਹ ਜਿਹੜਾ ਕਿ ਉਹਨਾਂ ਨੇ ਪੰਦਰਾਂ ਤੋਂ ਵੀਹ ਹਜ਼ਾਰ ਆਪਸ ਵਿੱਚ ਇਹਨਾਂ ਨੇ ਵੰਡ ਵੰਡ ਲਿਆ ਸੀ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਬਾਕੀ ਸਾਰੇ ਜਣੇ ਅ, ਤਿੰਨ ਤਰੀਕ ਨੂੰ ਅਰੈਸਟ ਹੋ ਗਏ ਸੀ ਤੇ ਇੱਕ ਸਾਡੇ ਹੈਗਾ ਅ, ਜਿਹੜਾ ਵਿਸ਼ਾਲ ਹੈ, ਉਹ ਚਾਰ ਤਰੀਕ ਨੂੰ ਅਰੈਸਟ ਹੋਇਆ। ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਆ ਤੇ ਹੁਣ ਸਾਨੂੰ ਇਹਨਾਂ ਦਾ ਆਪਣਾ ਤਿੰਨ ਦਿਨ ਦਾ ਰਿਮਾਂਡ ਮਿਲਿਆ। ਹੋਰ ਅ, ਵੀ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤੇ ਹੈ। ਤੇ ਜਿਹੜੀ ਚੀਜ਼ਾਂ ਸਾਨੂੰ ਇਹਨਾਂ ਤੋਂ ਰਿਕਵਰ ਹੋਈਆਂ, ਇੱਕ ਤਾਂ ਜਿਹੜੀ ਸਕੋਡਾ ਕਾਰ ਹੈ ਅ, ਇੱਕ ਵਿਕਟਿਮ ਦੀ, ਉਹ ਰਿਕਵਰ ਹੋਈ ਹੈ, ਦਾਤਰ ਹੋਇਆ, ਮੋਟਰਸਾਈਕਲ ਹੋਇਆ, ਸਕੂਟੀ ਹੋਈ ਹੈ। ਇਹ ਚਾਰ ਚੀਜ਼ਾਂ ਅ, ਤੇ ਕੜਾ, ਗੋਲਡ ਦਾ ਕੜਾ।